ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਮੁਰਦਾਬਾਦ, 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 ਮੁਰਦਾਬਾਦ! ਨਹੀਂ ਚਲੇਗੀ, ਨਹੀਂ ਚਲੇਗੀ, ਤਾਨਾਸ਼ਾਹੀ ਨਹੀਂ ਚਲੇਗੀ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ, ਤਾਨਾਸ਼ਾਹੀ ਮੁਰਦਾਬਾਦ,
ਲੋਕਤੰਤਰ ਕੀ ਹਤਿਆਰੀ ਸਰਕਾਰ ਮੁਰਦਾਬਾਦ, ਲੋਕਤੰਤਰ ਕੀ ਹਤਿਆਰੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, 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 ਮੁਰਦਾਬਾਦ,
ਲੋਕਤੰਤਰ ਕੀ ਹਤਿਆਰੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ,
ਲੋਕਤੰਤਰ ਕੀ ਹਤਿਆਰੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ।
ਬਾਤ ਨਹੀਂ ਸੁਣਤੇ, ਮੁਰਦਾਬਾਦ! ਧੱਕੇਸ਼ਾਹੀ ਮੁਰਦਾਬਾਦ।
ਤੁਹਾਡੇ ਵੱਲੋਂ, ਯੂਥ ਕਾਂਗਰਸ ਦੇ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ ਸੀ, ਕੇਂਦਰੀ ਗ੍ਰਹਿ ਮੰਤਰੀ Amit Shah ਦੀ ਵਿਜ਼ਿਟ ਸੀਗੀ ਜਿਹੜੀ Chandigarh, ਔਰ ਕੀ ਕਾਰਨ ਸੀਗੇ ਇਹਦੇ? ਤੁਹਾਡੀ ਅਰੈਸਟ ਵੀ ਹੁੰਦੀ ਆ ਉਦੋਂ, ਹੁਣ ਤੱਕ ਵੀ ਜਿਹੜਾ ਤੁਸੀਂ ਹਜੇ ਹੁਣੇ ਤੁਹਾਨੂੰ ਪੁਲਿਸ ਨੇ ਰਿਹਾ ਕੀਤਾ, ਤਾਂ ਕਾਰਨ ਕੀ ਸੀ, ਤੁਸੀਂ ਅ, ਕਿਉਂ ਜਿਹੜਾ ਇਹ ਪ੍ਰਦਰਸ਼ਨ ਕਰ ਰਹੇ ਸੀਗੇ?
ਸਾਡੇ ਪ੍ਰਦਰਸ਼ਨ ਦਾ ਜੀ ਇੱਕ ਹੀ ਇੱਕ ਉਹ ਸੀ, ਜੋ ਦੇਸ਼ 'ਚ ਤਾਨਾਸ਼ਾਹੀ ਦਾ ਇੱਕ ਮਾਹੌਲ ਬਣਾਇਆ ਜਾ ਰਿਹਾ, ਜੋ ਦੇਸ਼ ਦੇ ਬੈਸਟ ਲੋਕ ਕਿਹਾ ਜਾਂਦੇ ਆ, ਜਿਹੜੇ ਉੱਥੇ ਸੰਸਦ 'ਚ ਬੈਠਦੇ ਆ। ਕੱਲ੍ਹ ਇੱਕ ਸੌ ਬਿਆਲੀ ਤੋਂ ਜ਼ਿਆਦਾ ਲੋਕ ਸਸਪੈਂਡ ਕੀਤੇ ਗਏ। ਤੁਸੀਂ ਹਿਸਾਬ ਲਾਓ ਕਿ ਦੇਸ਼ ਦੇ ਕੀ ਮਾਹੌਲ ਕ੍ਰੀਏਟ ਕਰਿਆ ਜਾ ਰਿਹਾ, ਕੀ ਮੈਸੇਜ ਦਿਆ ਜਾ ਰਿਹਾ ਕਿ ਬਸ ਇਹ ਗੁੰਡਾ ਰਾਜ ਹੀ ਚੱਲੂਗਾ। ਤੇ ਉਸ ਦੇ ਖਿਲਾਫ ਅੱਜ ਸਾਡਾ ਪ੍ਰਦਰਸ਼ਨ ਸੀ ਤੇ ਅਸੀਂ ਜਵਾਬ ਮੰਗ ਰਹੇ ਹਾਂ ਕਿ ਜਿਹੜੇ ਦੇ Chandigarh ਦੇ ਲੋਕ, Chandigarh ਦੇ ਯੁਵਾ ਬੇਰੋਜ਼ਗਾਰ ਹੈ, ਉਹਨਾਂ ਦੇ ਬਾਰੇ ਸੋਚੋ, ਉਹਨਾਂ ਦੀ ਗੱਲ ਕਰਨ ਆਓ। Amit Shah ਜੀ ਉਰੇ ਆਏ ਆ, ਅੱਜ Amit Shah ਜੀ ਦਾ ਵਿਰੋਧ ਕੀਤਾ ਹੈ ਕਿ ਜਿਹੜੇ ਬੇਰੋਜ਼ਗਾਰ ਉਰੇ ਯੁਵਾ ਬੈਠੇ ਆ, ਉਹਨਾਂ ਉਹਨਾਂ ਬਾਰੇ ਤੁਸੀਂ ਕੀ ਗੱਲ ਕਰਨਾ ਚਾਹੁੰਦੇ ਹੋ? ਅੱਜ ਅਸੀਂ ਉਹਨਾਂ ਤੋਂ ਆਪਣੀ ਗੱਲ ਮ- ਪੁੱਛਣ ਜਾ ਰਹੇ ਸੀ, ਸਾਨੂੰ ਅੱਜ ਪੁਲਿਸ ਨੇ ਉੱਥੇ ਗ੍ਰਿਫਤਾਰ ਕਰ ਲਿਆ ਤੇ ਹੁਣ ਤੱਕ ਉਰੇ ਬਿਠਾ ਰੱਖਿਆ ਜੀ ਥਾਣੇ 'ਚ।
ਪਰ ਤੁਹਾਨੂੰ ਲੱਗਦਾ ਕਿ ਤੁਹਾਡੀ ਨਾਅਰੇਬਾਜ਼ੀ ਵੀ ਕਿ ਤਾਨਾਸ਼ਾਹੀ ਨਹੀਂ ਚੱਲੇਗੀ, ਤੁਹਾਨੂੰ ਕਿਉਂ ਲੱਗਦਾ ਕਿ ਜਿਹੜੇ ਸੰਸਦਾਂ ਨੂੰ ਵੀ ਸਸਪੈਂਡ ਕੀਤਾ ਆ, ਕਿ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਉਹ ਸਾਰੀਆਂ ਤਾਨਾਸ਼ਾਹੀ ਚੀਜ਼ਾਂ ਹੋ ਰਹੀਆਂ ਨੇ?
ਮੇਰੀ ਗੱਲ ਸੁਣੋ, ਗਲਤੀ ਕਿਹਦੀ ਹੈ ਜੀ? ਉਹ ਦੇਸ਼ ਦੇ ਹੋਮ ਮਿਨਿਸਟਰ ਨੇ ਜੀ। ਚਾਰ ਲੋਕ ਉੱਥੇ ਵੜ ਗਏ ਸੰਸਦ, ਉੱਥੇ ਉਹਨਾਂ ਨੂੰ ਆਪਣੀ ਰਿਸਪੌਂਸਿਬਿਲਟੀ ਲੈਣੀ ਚਾਹੀਦੀ, ਹਾਂ ਸਾਡੇ ਤੋਂ ਗਲਤੀ ਹੋਈ ਹੈ। ਅਗਰ ਕੋਈ ਬੰਦਾ ਉਸ ਚੀਜ਼ ਦਾ ਵਿਰੋਧ ਕਰ ਰਿਹਾ, ਤੁਸੀਂ ਉਹਨਾਂ ਨੂੰ ਸਸਪੈਂਡ ਕਰਤਿਆ। ਮਤਲਬ ਇਹ ਦੇਖੋ, ਆਪਣੀ ਗਲਤੀ ਛੁਪਾਉਣ ਕਰਕੇ ਤੁਸੀਂ ਦੂਜੇ ਦੀ ਗਲਤੀ ਪਾ ਰਹੇ ਹੋ। ਤੇ ਅਸੀਂ ਸਾਡਾ ਹੱਕ ਬਣਦਾ ਹੈ, ਜੋ ਸਾਨੂੰ ਗਲਤ ਲੱਗਦਾ ਅਸੀਂ ਉਹਦਾ ਵਿਰੋਧ ਅੱਜ ਵੀ ਕਰਾਂਗੇ, ਕੱਲ੍ਹ ਵੀ ਕਰਾਂਗੇ, ਚਾਹੇ Amit Shah ਜੀ ਆ ਜਾਣ, ਚਾਹੇ ਨਰਿੰਦਰ ਮੋਦੀ ਜੀ ਆ ਜਾਣ, ਜਿਹੜਾ ਮਰਜ਼ੀ ਆ ਜਾਏ, ਜੋ ਸਾਨੂੰ ਸਹੀ ਲੱਗੂਗਾ ਅਸੀਂ ਉਹਦੇ ਖਿਲਾਫ ਵਿਰੋਧ ਕਰਾਂਗੇ ਹੀ ਕਰਾਂਗੇ।
ਇਸ ਤਰੀਕੇ ਦੇ ਨਾਲ ਤਾਂ ਤੁਹਾਨੂੰ ਵੀ ਕਿਸੇ ਵੀ ਕਾਨੂੰਨੀ ਕਾਰਵਾਈ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਕਾਨੂੰਨ ਨੇ ਆਪਣੀ ਸਥਿਤੀ ਵੀ ਦੇਖਣੀ ਹੈ।
ਮੈਂ ਕਹਿ ਰਿਹਾ ਜੀ, ਕਾਨੂੰਨੀ ਜੋ ਕਰਨਾ ਪਊਗਾ ਸਾਹਮਣਾ ਉਹ ਕਰਾਂਗੇ। ਜਦ ਗੱਲ ਸਹੀ ਤੇ ਗਲਤ ਦੀ ਆਊਗੀ ਨਾ, ਤੇ ਜਦ ਗਲਤ ਗੱਲ ਕਿਸੇ ਨੂੰ ਇਨਸਾਫ ਦਿਵਾਉਣ ਦੀ ਆਊਗੀ, ਤੇ ਐਜ਼ ਏ ਯੂਥ ਕਾਂਗਰਸ ਪ੍ਰਧਾਨ ਮਨੋਜ ਲੁਬਾਣਾ ਜਿੱਥੇ ਜਿੱਥੇ ਲੜਾਈ ਲੜਨ ਦੀ ਜ਼ਰੂਰਤ ਪਊਗੀ, ਉੱਥੇ ਲੜਾਂਗੇ। ਸਵੇਰ ਦੇ ਉਰੇ ਬੈਠੇ ਆ ਜੀ, ਹੁਣ ਅੱਠ ਸਾਢੇ ਅੱਠ ਵੱਜ ਗਏ, ਹੁਣ ਰਿਹਾਅ ਕੀਤੇ ਹੈ ਤੇ ਕੱਲ੍ਹ ਪਰਸੋਂ ਨੂੰ ਫੇਰ ਪ੍ਰੋਟੈਸਟ ਕਰਾਂਗੇ। ਜਵਾਬ ਮੰਗਾਂਗੇ ਕਿ ਜਿਹੜੀ ਚੀਜ਼ਾਂ ਗਲਤ ਹੋਈਆਂ, ਇਹਦਾ ਜਵਾਬ ਦਿਓ। ਤੇ ਅੱਜ ਅਸੀਂ ਉਰੇ ਬੈਠੇ ਆ, ਡੇਢ ਸੌ ਲੋਕ ਅੱਜ ਸਵੇਰ ਦੇ ਉਰੇ ਬੈਠੇ ਆ। Amit Shah ਜੀ ਜਦ ਤੱਕ ਗਏ ਨਹੀਂ, ਜਦ ਤੱਕ ਸਾਨੂੰ ਰਿਹਾਅ ਨਹੀਂ ਕੀਤਾ। ਇਸ ਤੋਂ ਪਤਾ ਲੱਗਦਾ ਕਿ ਰਾਹੁਲ ਗਾਂਧੀ ਜੀ ਦਾ ਟੀਮ ਦਾ ਤੇ Chandigarh ਕਾਂਗਰਸ ਦਾ, Chandigarh ਯੂਥ ਕਾਂਗਰਸ ਦਾ ਕਿੰਨਾ ਖੌਫ ਹੈ Amit Shah ਜੀ ਦੇ ਅੰਦਰ।